Thank you. ਅਗਲੀ ਆਈਟਮ। ਹਾਂਜੀ ਅਹ, ਮੰਤਰੀ ਜੀ, ਕੀ ਕਹਿਣਾ ਚਾਹੁੰਦੇ?
ਸਰ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਕੱਲ ਲੀਡਰ ਆਫ ਆਪੋਜੀਸ਼ਨ ਸਰਦਾਰ ਬਾਜਵਾ ਜੀ ਨੇ ਸੰਤ ਸੀਚੇਵਾਲ ਜੀ ਬਾਰੇ ਜਿਸ ਤਰੀਕੇ ਦੇ ਨਾਲ ਗੱਲ ਕੀਤੀ ਹੈ, ਜਿਸ ਤਰੀਕੇ ਦੇ ਨਾਲ ਗੱਲ ਕਹੀ ਹੈ, ਸਰ ਸੁਣ ਲਓ ਹੁਣ, ਸੁਣ ਲਓ, ਸੁਣ ਲਓ, ਪੂਰੀ ਗੱਲ ਸੁਣ ਲਓ, ਪਹਿਲੀ ਨਾ ਜਾਓ, ਸੁਣ ਲਓ ਇੱਕ ਮਿੰਟ ਸੁਣ ਲਓ, ਇਸ ਤਰ੍ਹਾਂ ਜਾਈਓ ਵੀ ਨਾ, ਅਖੀਰ ਤੱਕ ਸੁਣ ਕੇ ਜਾਈਓ। ਸਰ, ਬੇਨਤੀ ਇਹ ਹੈ ਕਿ ਸੰਤ ਸੀਚੇਵਾਲ ਜੀ ਦੇ ਪ੍ਰਤੀ ਪਿਛਲੀਆਂ ਸਰਕਾਰਾਂ ਵੀ ਹਮੇਸ਼ਾ, ਪੂਰਾ ਪੰਜਾਬ ਵੀ ਸੰਤ ਸੀਚੇਵਾਲ ਜੀ ਦੀ
ਇਹ ਇੱਕ ਮਿੰਟ, ਬਾਜਵਾ ਜੀ ਕੋਈ ਕਹਿਣਾ ਚਾਹੁੰਦੇ ਆ ਜੀ। ਹਾਂਜੀ ਬਾਜਵਾ ਜੀ। ਜੀ
ਮੇਰੀ ਬੇਨਤੀ ਸੁਣ ਲਓ, he is a politician, he belongs to your party, and ਜਿਹੜੀ ਟੈਕਨੀਕਲੀ ਮੈਂ ਗੱਲ ਕਹੀ, ਉਹਨਾਂ ਦੀ ਜ਼ਾਤ ਦੇ ਖਿਲਾਫ ਨਹੀਂ ਕਿ he is not a engineer, he is not a technical person.
ਜੀ,
ਮੈਂ ਸੁਜੈਸ਼ਨ ਤੁਹਾਨੂੰ ਦਿੱਤਾ ਸੀ, ਮੈਂ ਤੁਹਾਨੂੰ ਸੁਜੈਸ਼ਨ ਦਿੱਤਾ ਸੀ ਥਾਪਰ ਇੰਜੀਨੀਅਰਿੰਗ ਜਾਂ ਕਿਸੇ ਇੰਜੀਨੀਅਰਿੰਗ ਕੋਲੋਂ।
ਠੀਕ, ਤੁਹਾਡੀ ਗੱਲ ਆ ਗਈ। ਠੀਕ, ਠੀਕ, thank you.
We stand by that. ਸਾਰਾ Session ਹੀ ਆਪਾਂ ਸੀਚੇਵਾਲ ਤੇ ਲਿਆਂਦਾ।
ਠੀਕ ਹੈ, ਬੈਠੋ ਬੈਠੋ। ਹਾਂਜੀ ਹਾਂਜੀ ਜੀ ਯਾਰ, ਬੈਠੋ ਤੁਸੀਂ।
ਸਰ ਸਰ ਇੱਕ ਮਿੰਟ ਸਰ, ਮੈਂ ਇਹੀ ਦੱਸਣਾ ਚਾਹੁੰਦਾ, ਸਰ ਇੱਕ ਮਿੰਟ, ਬੈਠੋ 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 ਬੈਠੋ, ਇੱਕ ਇੱਕ ਮਿੰਟ, ਇੱਕ ਇੱਕ ਸਰ, ਮੈਂ ਇਹ ਮੈਂ ਸਰ ਇਹੀ ਦ- ਇੱਕ ਮਿੰਟ ਜੀ ਸਰ, ਮੈਂ ਇਹੀ ਦੱਸਣਾ ਚਾਹਣਾ ਸਰ, ਮੈਂ ਦੱਸਣਾ ਇਹੀ ਚਾਹਣਾ ਵੀ ਜਿਹੜੇ ਕਹਿੰਦੇ ਨੇ ਇੰਜੀਨੀਅਰ ਨਹੀਂ, ਇਹ ਕੁਛ ਨਹੀਂ ਹੈਗੇ।
ਔਰ ਬੈਠੋ ਗਿਆਸਪੁਰਾ ਜੀ, ਬੈਠੋ, ਮੰਤਰੀ ਜੀ ਨੂੰ ਬੋਲਣ ਦਿਓ। ਬੈਠੋ ਤੁਸੀਂ, ਮੰਤਰੀ ਜੀ ਨੂੰ ਬੋਲਣ ਦਿਓ, ਬੈਠੋ। ਬੀਬਾ ਜੀ, ਬੈਠੋ ਤੁਸੀਂ ਜੀ। ਤੁਸੀਂ ਆਪਣੀ, ਇੱਕ ਮਿੰਟ, ਤੁਸੀਂ ਆਪਣੀ ਗੱਲ ਜਲਦੀ ਸ਼ੁਰੂ ਕਰੋ, ਖਤਮ ਕਰੋ ਜੀ।
ਮੈਂ ਸਰ ਮੈਂ ਸਰ
ਮੈਂ ਮੈਂ ਬਜਟ ਤੇ ਡਿਸਕਸ਼ਨ ਸ਼ੁਰੂ ਕਰਾਉਣੀ ਹੈ ਜੀ।
ਮੈਂ ਸਰ ਇੱਕ ਮਿੰਟ ਦੇ ਵਿੱਚ ਹੀ ਦੱਸਦਾ, ਮੈਂ ਸਰ ਇੱਕ ਮਿੰਟ ਦੇ ਵਿੱਚ ਹੀ ਦੱਸਦਾ, ਪਲੀਜ਼ ਇੱਕ ਮਿੰਟ ਦੇ ਵਿੱਚ ਹੀ ਦੱਸਦਾ ਮੈਂ ਕਿ ਜਿਹੜਾ ਇਹ ਕਹਿੰਦੇ ਨੇ ਜਿਹੜੇ ਇੰਜੀਨੀਅਰ ਨਹੀਂ ਮੰਨਦੇ, ਜਿਹੜੇ ਉਹਨਾਂ ਨੂੰ ਕੁਛ ਨਹੀਂ ਮੰਨਦੇ, ਮੈਂ ਦੱਸਣਾ ਚਾਹਣਾ ਕਿ ਇਹਨਾਂ ਦੀ ਸਰਕਾਰ ਵੇਲੇ ਸਾਰਾ ਨੋਟੀਫਿਕੇਸ਼ਨ ਹੈ ਉਨੱਤੀ ਬਾਰਾਂ ਦੋ ਹਜ਼ਾਰ ਅਠਾਰਾਂ ਦਾ, ਜਦੋਂ ਇਹਨਾਂ ਦੀ ਸਰਕਾਰ ਨੇ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ Punjab Pollution Board Control Board ਦਾ ਮੈਂਬਰ ਬਣਾਇਆ। ਜੇ ਸਰ ਉਹ ਉਹਨਾਂ ਦੀ ਕੋਈ ਕੁਆਲਿਟੀ ਨਹੀਂ ਸੀ ਤਾਂ ਇਹਨਾਂ ਨੇ ਫਿਰ ਮੈਂਬਰ ਕਾਹਦੇ ਲਈ ਲਾਤਾ ਸਰ? ਸੋ ਉਹਨਾਂ ਦੀ ਕੁਆਲਿਟੀ, ਉਹਨਾਂ ਦੀ ਵਾਤਾਵਰਣ ਦੇ ਪ੍ਰਤੀ ਸੋਚ, ਇਹਨੂੰ ਸਾਰਾ ਪੰਜਾਬ ਮੰਨਦਾ, ਸਾਰੀਆਂ ਪਾਰਟੀਆਂ ਮੰਨਦੀਆਂ ਰਹੀਆਂ ਨੇ। ਆ ਅਸ਼ਵਨੀ ਸ਼ਰਮਾ ਜੀ ਨੇ ਕਿਹਾ, ਅਹ, ਆਪਣਾ ਇਆਲੀ ਸਾਹਿਬ ਨੇ ਕਿਹਾ, ਪਰ ਇਹ ਇਕੱਲੇ ਇਹਨਾਂ ਨੇ ਗੱਲ ਕੀਤੀ ਨਹੀਂ, ਪਰ ਸਾਰੀ ਇਹਨਾਂ ਦੀ ਸਰਕਾਰ।
ਹਾਂਜੀ ਇਹ ਮੰਤਰੀ ਅਮਨ ਜੀ, ਅਮਨ ਜੀ, ਅਮਨ ਜੀ, ਤੁਸੀਂ ਦੱਸੋ। ਅਮਨ ਜੀ, let's move forward, ਅੱਗੇ ਚੱਲੀਏ ਜੀ।
Bajwa ਸਾਹਿਬ, ਮੈਂ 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 ਉਹੀ ਦੇਖੋ,
ਜੀ ਨਹੀਂ, ਬਸ ਠੀਕ, ਬੈਠੋ ਬੈਠੋ ਜੀ।
ਇੱਕ ਮਿੰਟ ਗੀਤ ਬਾਜਵਾ ਸਾਹਿਬ, ਇੱਕ ਮਿੰਟ ਬਾਜਵਾ ਸਾਹਿਬ, ਬਾਜਵਾ ਸਾਹਿਬ, ਗੀਤ ਇੱਕ ਗੀਤਾਂ ਦੀ ਗੱਲ, ਗੀਤ ਦੀ
ਹਾਂਜੀ, ਠੀਕ ਹੈ, ਠੀਕ ਹੈ ਜੀ। ਇੱਧਰ ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ। ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ।
ਨਹੀਂ, ਇੱਕ ਮਿੰਟ ਜੀ, ਬਿਠਾਓ ਤਾਂ ਸਹੀ। ਬਾਜਵਾ ਸਾਹਿਬ ਬੈਠੋ, ਬੈਠੋ, ਪਲੀਜ਼ ਬੈਠੋ, ਪਲੀਜ਼ ਬੈਠੋ, ਪਲੀਜ਼ ਬੈਠੋ।
ਬੈਠਣਗੇ ਬਾਜਵਾ ਸਾਹਿਬ, ਬਾਜਵਾ ਜੀ ਬੈਠੋ, ਬੈਠ, ਇੱਕ ਮਿੰਟ ਬੈਠੋ। ਚਲੋ ਆਪਾਂ
ਸੌ ਗਈ ਤੁਹਾਡੀ ਗੱਲ, ਤੁਹਾਡੀ ਬਾਜਵਾ ਸਾਹਿਬ, ਤੁਹਾਡੀ ਇੱਕ ਗੱਲ ਬਥੇਰਾ ਰੌਲਾ ਬਹੁਤ ਆ, ਬਹਿ ਜਾਓ ਹੁਣ ਦੋ ਮਿੰਟ।
ਆਪਾਂ ਠੀਕ, ਬੈਠ ਜੀ, ਹਾਂਜੀ,
ਸਪੀਕਰ ਸਾਹਿਬ, ਸਪੀਕਰ ਸਾਹਿਬ, ਬਾਜਵਾ ਸਾਹਿਬ, please have some patience and decency to listen.
ਠੀਕ।
Bajwa Sahib, ਬਾਜਵਾ ਸਾਹਿਬ, ਪਲੀਜ਼ ਬੈਠੋ, ਬੈਠੋ, ਬੈਠੋ।
ਚਲੋ ਹੁਣ ਗੱਲ ਤਾਂ ਸੁਣ ਲਓ ਉਹਨਾਂ ਦੀ। ਜੀ ਜੀ ਹਾਂਜੀ ਜੀ,
Let me, ਇੱਕ ਮਿੰਟ ਜੀ, let me let me put it to rest. Bajwa ਸਾਹਿਬ, ਉਹ ਯਾਰ ਸਰ, ਕਹੋ ਤਾਂ ਸਹੀ ਨਾ ਜੀ ਇਹਨਾਂ ਨੂੰ।
ਤੁਸੀਂ ਤੁਸੀਂ ਆਪਣੀ ਗੱਲ ਖਤਮ ਕਰੋ ਜੀ, ਮੈਂ ਬਹਿਸ ਸ਼ੁਰੂ ਕਰਾਉਣੀ ਹੈ। ਮੈਂ ਉਹੀ, your your mic is on, you can speak. Yes
ਇੱਕ minute Bajwa Sahib, Bajwa Sahib, Bajwa Sahib, this is Bajwa Sahib, please ਬੈਠੋ। ਮੈਂ ਤੁਹਾਨੂੰ ਰਿਕੁਐਸਟ ਕਰ ਰਿਹਾ, ਪਲੀਜ਼ ਬੈਠੋ।
sir, a minister can stand up any time and he can speak.
ਮੈਂ Bajwa Sahib,
Please. Yes, yes, ਹਾਂਜੀ ਜੀ, ਹਾਂ ਮੰਤਰੀ ਜੀ, ਗੱਲ ਖਤਮ ਕਰੋ ਆਪਦੀ।
ਨਹੀਂ, ਐ ਐ ਐ ਸਵਾਦ ਨਹੀਂ ਆਉਂਦਾ ਜੀ। ਕੋਈ ਹਾਈਵੇ ਜਾਂ ਮਾਈਵੇ ਜਾਂ ਹਾਈਵੇ ਕੰਮ ਥੋੜਾ ਜੀ ਉਰੇ। ਇਹ ਡੈਮੋਕ੍ਰੇਸੀ ਦਾ ਪਵਿੱਤਰ ਮੰਦਰ ਹੈ। ਇੱਥੇ ਇੱਥੇ numbers numbers matter. Bajwa Sahib, Bajwa Sahib, this is this is this is not the conduct that a senior person should be uh,
ਜੋ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ ਜੀ। ਅਮਨ ਜੀ, ਗੱਲ ਖਤਮ ਕਰੋ ਜੀ।
ਮੈਂ ਛੱਡ ਮੈਂ ਛੱਡਣ ਲੱਗਿਆ ਜੀ। ਬਾਜਵਾ ਸਾਹਿਬ,
ਅ, ਮੰਤਰੀ ਜੀ, ਗੱਲ ਖਤਮ ਕਰੋ, ਆਪਾਂ ਅੱਗੇ ਤੁਰੀਏ ਜੀ।
ਦੇਖੋ ਦੇਖੋ ਸਪੀਕਰ ਸਾਹਿਬ, ਇਸ ਤਰ੍ਹਾਂ ਹੈ, ਇਸ ਤਰ੍ਹਾਂ ਹੈ।
ਗੱਲ ਖਤਮ ਕਰੋ।
You you please don't accept, even your people are not accepting you. Please sit down, please sit down. No, this is ridiculous. ਅੱਜ ਕਮਾਲ ਹੋਈ ਪਈ ਹੈ ਯਾਰ, ਕਮਾਲ ਹੋਈ ਪਈ ਹੈ। ਤੁਸੀਂ ਬੈਠੋ ਇੱਕ ਮਿੰਟ ਸਰ, ਕਮਾਲ ਹੋਈ ਪਈ ਹੈ, ਇਹ ਤਰੀਕਾ ਕੋਈ ਹੈ? ਇੱਕ ਮਿੰਟ, ਇੱਕ ਮਿੰਟ, ਆਪ ਤੁਸੀਂ ਆਪ ਤੁਸੀਂ ਇੱਕ ਮਿੰਟ ਰਾਣਾ ਜੀ, ਇੱਕ ਮਿੰਟ ਬੈਠੋ, ਇੱਕ ਮਿੰਟ, ਅਹ, ਇੱਕ ਮਿੰਟ ਬਾਬਾ ਜੀ, ਬੈਠੋ। ਨਾ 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 ਨਾ, please, please, my my humble request, ਬੈਠੋ ਨਾ। This is no way, this is no way.
ਆਪਣਾ Chair ਨੂੰ ਐਡਰੈਸ ਕੀਤਾ ਜਾਵੇ।
ਤੁਸੀਂ ਗੱਲ ਕਰ ਲਓ, ਮੈਨੂੰ ਕਰਨ ਦਿਓ।
ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ।
ਮੈਂ ਮੈਂ ਗੱਲ ਨੂੰ ਮੈਂ ਗੱਲ ਨੂੰ ਐਜ਼ ਪਾਰਟੀ ਪ੍ਰੈਜ਼ੀਡੈਂਟ, ਸਪੀਕਰ ਸਾਹਿਬ, ਸਪੀਕਰ ਸਾਹਿਬ, ਮੈਂ ਐਜ਼ ਪਾਰਟੀ ਪ੍ਰੈਜ਼ੀਡੈਂਟ ਮੈਂ ਗੱਲ ਨੂੰ ਮੁਕਾਉਣਾ ਚਾਹੁੰਦਾ ਕਿ ਹੋਰ ਡਿਸਕਸ਼ਨਸ ਕਰਨੀਆਂ ਨੇ। Speaker Sahib,
I have allowed him to speak.
Bajwa Sahib,
Yes, he can speak. ਜੀ ਜੀ
ਬਾਜਵਾ ਸਾਹਿਬ, ਰਾਣਾ ਜੀ ਬੈਠੋ। ਮੈਂ ਗੱਲ ਨੂੰ ਮੁਕਾਉਣ ਲੱਗੇ ਜੀ, ਬੈਠੋ ਤਾਂ ਸਹੀ ਤੁਸੀਂ। ਉਹਨਾਂ ਨੂੰ ਇੱਕ ਮਿੰਟ, ਮੈਂ ਆਈ ਪ੍ਰੋਮਿਸ, ਬਾਜਵਾ ਸਾਹਿਬ ਨੂੰ ਛੱਡ ਕੇ ਮੈਂ ਤੁਹਾਨੂੰ ਪ੍ਰੋਮਿਸ ਕਰਦਾ, ਮੈਂ ਗੱਲ ਨੂੰ ਮੁਕਾਉਣ ਲੱਗਿਆ ਹੁਣ। ਮੈਂ ਰਾਣਾ ਜੀ, ਮੈਂ ਗੱਲ ਨੂੰ ਮੁਕਾਉਣ ਇੱਕ ਮੈਂ ਗੱਲ ਨੂੰ ਮੁਕਾਉਣ ਲੱਗਿਆ, ਬਿਠਾਓ ਇਹਨਾਂ ਨੂੰ। ਮੇਰੀ ਸੁਣ ਲਓ ਇੱਕ ਮਿੰਟ ਗੱਲ। ਨਹੀਂ, ਕੋਈ ਮਾਫੀ ਨਹੀਂ। ਉਹ ਸਰ, ਸਰ, ਰਾਣਾ ਜੀ, ਉਹ ਯਾਰ ਇੱਕ ਮਿੰਟ, ਇੱਕ ਮਿੰਟ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਇੱਕ ਮਿੰਟ ਬੈਠੋ, ਬੈਠੋ, ਬੈਠੋ,
ਮੈਂ ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠੋ, ਬੈਠੋ ਪਲੀਜ਼, ਪਲੀਜ਼ ਬੈਠੋ, ਅੱਗੇ ਚੱਲਣ ਦਿਓ, ਪਲੀਜ਼ ਬੈਠੋ, ਬੈਠੋ ਜੀ, ਬੈਠੋ, ਬੈਠੋ, ਬੈਠੋ।
ਬਹਿ ਜਾਓ ਜੀ, ਬਹਿ ਜਾਓ। ਮੇਰੀ ਸਾਰਿਆਂ ਨੂੰ ਪਲੀਜ਼ ਬੈਠੋ, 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 ਬੈਠੋ ਯਾਰ, ਬੈਠੋ। ਆਪਾਂ ਇਹਨਾਂ ਬੈਠੋ, ਡਾਕਟਰ ਸਾਹਿਬ ਬੈਠੋ, ਬਹਿ ਜਾਓ ਯਾਰ, ਇੱਕ ਮਿੰਟ ਗੱਲ ਕਰ ਲਓ ਯਾਰ, ਕਮਾਲ ਕਰੀ ਜਾਂਦੇ ਹੋ।
ਅ, ਅਮਨ ਜੀ ਬੈਠੋ ਜੀ।
ਇੱਕ ਮਿੰਟ ਜੀ, ਮੈਂ ਇਸ ਤਰ੍ਹਾਂ ਜੀ, ਮੇਰੀ ਤੁਹਾਨੂੰ ਮੇਰੀ ਤੁਹਾਨੂੰ ਮੇਰੀ ਤੁਹਾਨੂੰ ਹੱਥ ਬੰਨ ਕੇ ਰਿਕਵੈਸਟ ਹੈ।
ਚਲੋ ਮ-
ਓਕੇ, ਪਲੀਜ਼ Bajwa Sahib, Bajwa ਸਾਹਿਬ, ਇੱਕ ਮਿੰਟ ਜੀ, ਇੱਕ ਮਿੰਟ, ਇ- ਇੱਕ ਮਿੰਟ।
ਠੀਕ, you don't listen. ਜੀ ਬੋਲੋ ਜੀ।
ਜਾਂ ਤਾਂ ਪਹਿਲਾਂ ਇਹਨਾਂ ਨੂੰ ਬੋਲ ਲੈਣ ਦਿਓ ਮੈਨੂੰ।
ਅਮਨ ਜੀ, ਆਪਦੀ ਗੱਲ ਕਰੋ, ਆਪਣੀ ਗੱਲ ਕਰੋ।
ਨਹੀਂ ਨਹੀਂ ਨਾ, ਮੈਂ ਐਡਰੈਸ ਕਰਦਾ।
Do you address the chair. ਜੀ।
ਅੱਛਾ, ਇੱਕ ਮਿੰਟ ਬਾਜਵਾ ਸਾਹਿਬ,
ਬੈਠੋ।
ਮੇਰੇ ਮੇਰੇ
ਕਿਰਪਾ ਕਰਕੇ ਸੀਟਾਂ ਤੇ ਬੈਠਣ ਦੀ ਕਿਰਪਾਲਤਾ ਕਰੋ।
ਸਾਡੇ ਬਾਜਵਾ ਸਾਹਿਬ, ਬਾਜਵਾ ਸਾਹਿਬ, ਤੁਸੀਂ ਕਹਿੰਦੇ ਹੋ ਨਾਲ ਨੇ, ਮੈਂ ਸਾਰਿਆਂ ਨੂੰ ਕਹੇ ਬਹਿ ਜਾਓ, ਸਾਰੇ ਸਾਡੇ ਸਾਥੀ ਬਹਿ ਗਏ, ਤੁਸੀਂ ਬਣਾ ਕੇ ਦਿਖਾਓ। ਬਾਜਵਾ ਸਾਹਿਬ
ਲਓ, ਮੈਂ ਇੱਕ ਲੀ- ਇੱਕ ਲੀ- ਇੱਕ ਮਿੰਟ, ਇੱਕ ਮਿੰਟ ਜੀ। ਲੀਡਰ ਆਫ ਆਪੋਜੀਸ਼ਨ ਵੱਲੋਂ, ਮਾਨਯੋਗ ਲੀਡਰ ਆਫ ਆਪੋਜੀਸ਼ਨ ਵੱਲੋਂ ਇੱਕ ਗੱਲ ਕਹੀ ਗਈ ਹੈ, ਭਾਵੇਂ ਉਹਨਾਂ ਦਾ ਮਾਈਕ ਆਫ ਸੀ, ਕਿ ਮੰਤਰੀ ਬੋਲ ਨਹੀਂ ਸਕਦਾ। ਜਿਹੜਾ ਇਹ ਜਿਸ ਹਿਸਾਬ ਨਾਲ ਸਾਡੀ ਇੱਕ ਇਹ ਅ, ਵਿਧਾਨ ਸਭਾ ਚੱਲਦੀ ਹੈ, ਉਹਦੇ 'ਚ ਇਹ ਕਿਹਾ ਨਹੀਂ ਗਿਆ, ਕਿਸੇ ਲੋਕ ਮਹੱਤਤਾ ਦੇ ਮਾਮਲੇ ਤੇ ਕਿਸੇ ਮੰਤਰੀ ਤੋਂ ਮੰਤਰੀ ਵੱਲੋਂ ਸਪੀਕਰ ਦੀ ਆਗਿਆ ਨਾਲ ਕੋਈ ਵੀ ਬਿਆਨ ਦਿੱਤਾ ਜਾ ਸਕਦਾ ਹੈ, ਪਰ ਉਸ ਸਮੇਂ ਜਦੋਂ ਬਿਆਨ ਦਿੱਤਾ ਗਿਆ ਹੋਵੇ, ਉਸ ਤੇ ਕੋਈ ਪ੍ਰਸ਼ਨ ਨਹੀਂ ਪੁੱਛਿਆ ਜਾਵੇਗਾ ਤੇ ਕੋਈ ਚਰਚਾ ਨਹੀਂ ਕੀਤੀ ਜਾਵੇਗੀ। ਇਹ ਪਰ ਇਹ ਕਿ ਉਸ ਦਿਨ ਤੋਂ ਇੱਕ ਦਿਨ ਪਹਿਲਾਂ, ਜਦੋਂ ਕਿ ਉਸ ਦੇ ਦਿੱਤੇ ਜਾਣ ਦੀ ਤਜਵੀਜ਼ ਹੋਵੇ।
ਲੈਣਾ ਜੀ ਲੈਣਾ, ਬਾਜਵਾ ਸਾਹਿਬ ਉਹ ਵੀ ਲੈ ਰਿਹਾ। ਇੱਕ ਮਿੰਟ, ਇੱਕ ਮਿੰਟ, ਬੈਠ ਬੈਠ ਬੈਠ। ਸਪੀਕਰ ਸਾਹਿਬ, ਸਪੀਕਰ ਸਾਹਿਬ, ਬਾਜਵਾ ਸਾਹਿਬ,
ਤੁਸੀਂ ਚੇਅਰ ਨੂੰ ਐਡਰੈਸ ਕਰੋ।
ਬਾਜਵਾ ਸਾਹਿਬ,
ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ।
ਉਹ ਨਹੀਂ, ਉਹ ਨਹੀਂ, ਚਲਾਉਣਾ ਹੀ ਚਾਹੁੰਦੇ ਆ ਜੀ, ਬਿਠਾਓ ਤਾਂ ਸਹੀ। ਸੈਸ਼ਨ ਚਲਾਉਣ ਲਈ ਮੈਂ ਖੜਾ ਹੋਇਆ। ਇੱਕ ਮਿੰਟ ਪਾੜਾ ਸਾਹਿਬ, ਸੈਸ਼ਨ ਚਲਾਉਣ ਦੇ ਲਈ ਖੜਾ ਹੋਇਆ, ਇਹਨਾਂ ਨੂੰ ਕੋਈ ਰੌਲਾ ਪਾਉਣਾ ਬੰਦ ਕਰਨਾ। ਤੁਸੀਂ ਤੁਸੀਂ ਜੋ ਬੋਲੇ ਜਾਂ ਪਹਿਲਾਂ ਤੁਸੀਂ ਬੋਲੋ ਤਾਂ ਮਗਰੋਂ ਮੈਨੂੰ ਬੋਲਣ ਦਿਓ ਗੱਲ। ਹਾਂ
ਅਮਨ ਜੀ, ਤੁਸੀਂ ਆਪਣੀ ਗੱਲ ਕਰੋ, ਚੇਅਰ ਨੂੰ ਐਡਰੈਸ ਕਰੋ,
ਸਪੀਕਰ ਸਾਹਿਬ, ਸਪੀਕਰ ਸਾਹਿਬ, ਮੇਰੀ ਬੇਨਤੀ ਇਹ ਹੈ, ਦੇਖੋ ਐ ਨਹੀਂ,
ਚੇਅਰ ਨੂੰ ਐਡਰੈਸ ਕਰੋ। ਠੀਕ ਠੀਕ ਹੈ,
ਬਜਟ ਬਜਟ ਦੇ ਉੱਪਰ ਹੀ ਡਿਸਕਸ਼ਨ ਕਰਨ ਦੇ ਲਈ,
ਬੈਠੋ ਪੱਪੀ ਜੀ, ਬੈਠੋ। ਪੱਪੀ ਜੀ ਬੈਠੋ, ਅਮੋਲਕ ਜੀ ਬੈਠੋ, ਅਮੋਲਕ ਜੀ ਬੈਠੋ, ਬੈਠੋ, ਬੈਠੋ ਪੱਪੀ ਜੀ ਬੈਠੋ।
ਬਜਟ ਦੇ ਉੱਪਰ ਡਿਸਕਸ਼ਨ ਲਈ ਹੀ ਕੰਮ ਕਰਨਾ ਚਾਹੁੰਦਾ। ਇਹਨਾਂ ਨੂੰ ਦੋ ਮਿੰਟ ਬਿਠਾ ਲਓ ਯਾਰ, ਕੀ ਖਾ ਕੇ ਆਉਂਦੇ ਨੇ ਸਵੇਰੇ, ਕਿਉਂ ਰੌਲਾ ਪਾਇਆ?
ਅਮਨ ਜੀ, ਅਮਨ ਜੀ, ਤੁਸੀਂ ਆਪਣੀ ਗੱਲ ਕਰੋ ਯਾਰ।
ਕੋਈ ਸੁਣਨ ਨੂੰ ਤਾਂ ਤਿਆਰ ਹੋਵੇ ਜੀ।
ਤੁਸੀਂ ਕੀ ਤੁਸੀਂ ਗੱਲ ਕਰੋ।
ਬੈਠੋ ਤੁਸੀਂ ਤਾਂ, ਬਹਿ ਜਾਓ।
ਤੁਸੀਂ ਗੱਲ ਕਰੋ ਜੀ।
ਗੱਲ ਇਹ ਹੈ, ਕਰ ਰਿਹਾ ਜੀ
ਆਪਣਾ ਮੈਂ ਮੈਂ ਆਪੋਜੀਸ਼ਨ ਦੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਆਪਣੀਆਂ ਸੀਟਾਂ ਤੇ ਬੈਠਣ ਔਰ ਮੰਤਰੀ ਜੀ ਜੋ ਬਿਆਨ ਦਿੰਦੇ ਆ, ਉਹਨਾਂ ਨੂੰ ਬਿਆਨ ਦੇਣ ਦੇ, ਉਸ ਤੋਂ ਬਾਅਦ ਆਪਾਂ ਅਗਲਾ ਬਿਜ਼ਨਸ ਲੈਂਦੇ ਆ।
ਬਾਜਵਾ ਸਾਹਿਬ, ਇਸ ਤਰ੍ਹਾਂ
ਜੀ ਮੰਤਰੀ ਜੀ,
ਇਸ ਸਪੀਕਰ ਸਾਹਿਬ ਇਸ ਤਰ੍ਹਾਂ ਸਪੀਕਰ ਸਾਹਿਬ ਇਸ ਤਰ੍ਹਾਂ ਕਿ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਨੰਬਰਸ ਮੈਟਰ ਕਰਦੇ ਹੁੰਦੇ ਨੇ, ਹੈੱਡ ਕਾਊਂਟ ਮੈਟਰ ਕਰਦਾ ਹੁੰਦਾ ਹੈ। ਮੈਨੂੰ ਇਹ ਉਮੀਦ ਬਾਜਵਾ ਸਾਹਿਬ ਤੋਂ ਨਹੀਂ ਸੀਗੀ ਕਿ ਮਾਈ ਵੇ ਜਾਂ ਹਾਈਵੇ ਵਾਲਾ ਐਟੀਟਿਊਡ ਇਹਨਾਂ ਦਾ ਇੱਥੇ ਹੋਊਗਾ। ਹੁਣ ਕਹਿੰਦੇ ਇਹ ਤੁਸੀਂ ਗੀਤ ਸੀਚੇਵਾਲ ਸਾਹਿਬ ਵਾਲਾ ਇਹਨਾਂ ਨੂੰ ਗੀਤ ਲੱਗਦਾ ਹੈ, ਬਹਿ ਤਾਂ ਜਾਓ ਯਾਰ, ਇੰਨਾ ਭਗੌੜੇ।
ਨਾਰੇ ਰਿਕਾਰਡ ਨਾ ਕੀਤੇ ਜਾਣ।
ਮੈਂ ਕਹਿੰਦਾ ਬਾਜਵਾ ਸਾਹਿਬ ਭਗੌੜੇ ਹੋ ਤੁਸੀਂ ਤਾਂ ਯਾਰ, ਭਗੌੜੇ ਹੋ ਤੁਸੀਂ ਤਾਂ, ਇਹ ਸੁਣਦੇ ਵੀ ਨਹੀਂ ਹੈਗੇ। ਮੈਂ ਕਹਿੰਦਾ ਰੈਜ਼ੋਲੂਸ਼ਨ ਹੀ ਤਾਂ ਲੈ ਆਈਏ। ਸਪੀਕਰ ਸਾਹਿਬ, ਮੈਂ ਕਹਿੰਦਾ ਇਹ ਜਿਹੇ ਭਗੌੜੇ ਤੁਸੀਂ ਸੁਣਨ ਨੂੰ ਤਿਆਰ ਨਹੀਂ ਹੈਗੇ। ਆਪ ਦੀ ਗੱਲ ਕੱਲ ਬੋਲਣ ਲੱਗੇ ਤੁਹਾਨੂੰ ਪਤਾ ਨਹੀਂ ਲੱਗਿਆ ਹੈਗਾ, ਤੇ ਅੱਜ ਤੁਸੀਂ ਰੌਲਾ ਪਾਈ ਜਾਂਦੇ ਹੋ ਕਿ ਗੀਤ ਸੀਚੇਵਾਲ ਦਾ ਸੀ, ਗੀਤ ਦੀ ਸਕ੍ਰਿਪਟ ਤਾਂ ਤੁਸੀਂ ਆਪ ਲਿਖੀ ਹੈ। ਸੋ ਸਪੀਕਰ ਸਾਹਿਬ,
ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ, ਬਾਕੀ ਸਦਨ ਦਾ ਜਿਹੜਾ ਕਾਰੋਬਾਰ ਆ ਉਹ ਚੱਲਣ ਦੇਣ। ਔਰ ਮੈਂ ਇੱਕ ਗੱਲ ਬਿਲਕੁਲ ਇਸ ਗੱਲ ਨਾਲ ਮੈਂ ਸਹਿਮਤ ਹਾਂ ਕਿ ਕਿਸੇ ਵੀ ਸੰਤ ਮਹਾਪੁਰਸ਼ ਦੀ ਮਰਿਆਦਾ ਦੇ ਖਿਲਾਫ ਕਿਸੇ ਵੱਲੋਂ ਸਿਰਫ ਉਹਦੇ ਨਾਂ ਕਰਕੇ ਨਹੀਂ ਬੋਲਿਆ ਜਾਣਾ ਚਾਹੀਦਾ। ਸੋ ਸਾਨੂੰ ਸੰਤਾਂ ਮਹਾਪੁਰਸ਼ਾਂ ਦੀ ਮਰਿਆਦਾ ਨੂੰ ਬਣਾ ਕੇ ਰੱਖਣਾ ਚਾਹੀਦਾ।
ਸਪੀਕਰ ਸਾਹਿਬ ਇਸ ਤਰ੍ਹਾਂ ਕਿ ਡੈਮੋਕ੍ਰੇਸੀ ਦੇ ਵਿੱਚ ਹੈੱਡ ਕਾਊਂਟ ਜਿਹੜਾ ਉਹ ਮੈਟਰ ਕਰਦਾ ਹੈ।
ਸੋ ਅਮਨ ਜੀ, ਜੀ
ਮੈਂ ਮੈਂ ਬੇਨਤੀ ਕਰਦਾ ਕਿ ਇਹਨਾਂ ਨੂੰ ਇਹਨਾਂ ਨੂੰ ਵੀ ਇਹਨਾਂ ਦਾ ਪਤਾ ਲੱਗ ਜੂਗਾ ਕਿ ਕਿੰਨੇ ਕ ਬੰਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਸੋਚ ਦੇ ਨਾਲ ਸਹਿਮਤ ਨੇ। ਸੋ ਇਹਨਾਂ ਨੂੰ ਚਾਨਣ ਕਰਨ ਦੇ ਲਈ ਮੈਂ ਬੇਨਤੀ ਕਰੂੰਗਾ, ਕਿਉਂਕਿ ਸਾਡੇ ਮੈਂਬਰਸ ਨੇ ਜਿਹੜੇ, ਇਹਨਾਂ ਨੂੰ ਇਹ ਤਕਲੀਫ ਹੋ ਰਹੀ ਹੈ ਕਿ ਸਾਡੇ ਬੰਦੇ ਇਸ ਗੱਲ ਤੋਂ ਆਹਤ ਨੇ ਕੱਲ ਦੇ ਵੀ ਕਿਹੋ ਜਿਹੀ ਸ਼ਬਦਾਵਲੀ ਇਹਨਾਂ ਨੇ ਠੇਕੇਦਾਰ ਤੇ ਹੋਰ ਪਤਾ ਨਹੀਂ ਕੀ ਕੁਝ ਬਾਜਵਾ ਸਾਹਿਬ ਨੇ ਕਹਿੰਦਾ ਸੀਚੇਵਾਲ ਸਾਹਿਬ ਬਾਰੇ। ਸੋ ਮੈਂ ਬੇਨਤੀ ਕਰੂੰਗਾ ਮੈਂ ਬੇਨਤੀ ਕਰੂੰਗਾ ਕਿ ਸਾਡੇ ਸਿੱਖਿਆ ਮੰਤਰੀ, ਉਹਨਾਂ ਨੇ ਵੀ ਅੱਜ ਬੜੇ ਇਮੋਸ਼ਨਲ ਹੋ ਕੇ ਇਹਦੇ ਬਾਰੇ ਗੱਲ ਕੀਤੀ ਹੈ। ਮੈਂ ਬੇਨਤੀ ਕਰੂੰਗਾ ਕਿ ਇਸ ਤੋਂ ਮਗਰੋਂ ਉਹ ਆਪਦੀ ਗੱਲ ਕਹਿ ਲੈਣ। ਅਸੀਂ ਤੁਹਾਨੂੰ ਪ੍ਰੋਮਿਸ ਕਰਦੇ ਹਾਂ ਕਿ ਸਾਡੇ ਵੱਲੋਂ ਇਹ ਤੋਂ ਬਾਅਦ ਕੋਈ ਡਿਸਕਸ਼ਨ ਨਹੀਂ ਹੋਊਗੀ। ਅਸੀਂ ਬਜਟ ਦੇ ਉੱਪਰ ਕੰਸਟਰਕਟਿਵ ਤੇ ਪੋਜ਼ਿਟਿਵ ਡਿਸਕਸ਼ਨ ਕਰਨੀ ਚਾਹੁੰਦੇ ਹਾਂ। ਇਹਨਾਂ ਕੋਲ ਹੈ ਹੀ ਕੁਝ ਨਹੀਂ ਇਕੱਲਾ ਰੌਲੇ ਤੋਂ ਇਲਾਵਾ। ਸੋ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਅਹ, ਹਰਜੋਤ ਬੈਂਸ ਜੀ ਨੂੰ ਪੰਜ ਮਿੰਟ ਉਹ ਕੋਈ ਗੱਲ ਕਰਨੀ ਚਾਹੁੰਦੇ ਨੇ, ਉਹ ਤੋਂ ਬਾਅਦ ਆਪਾਂ ਪ੍ਰੋਸੀਡ ਕਰੀਏ।
ਸਰਦਾਰ ਹਰਜੋਤ ਸਿੰਘ ਬੈਂਸ।
ਮਾਨਯੋਗ ਸਪੀਕਰ ਸਾਹਿਬ, ਮੈਂ ਇੱਕ ਨਿੰਦਾ ਪ੍ਰਸਤਾਵ as per rules of this house ਇਸ ਵਿਧਾਨ ਸਭਾ ਦੇ ਫਲੋਰ ਤੇ ਲੈ ਕੇ ਆਂਦਾ। ਜੋ ਅਲਫਾਜ਼ ਜੋ ਅਲਫਾਜ਼ ਦੀ ਵਰਤੋਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਸੰਤ ਸੀਚੇਵਾਲ ਜੀ ਦੇ ਖਿਲਾਫ ਠੇਕੇਦਾਰ ਕਹਿ ਕੇ ਕੀਤੀ ਗਈ ਅਤੇ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਕਾਲੀ ਵੇਈ ਖਿਲਾਫ ਕੀਤੀ ਗਈ, ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਇੱਕ ਨਿੰਦਾ ਪ੍ਰਸਤਾਵ ਰੱਖਦਾ ਹਾਂ ਅਤੇ ਮੰਗ ਕਰਦਾ ਹਾਂ ਕਿ ਇਸ ਦੀ VOTING ਅਤੇ ਮੰਗ ਕਰਦਾ ਹਾਂ ਕਿ ਇਸ ਦੀ VOTING ਹੱਥ ਖੜੇ ਕਰਾ ਕੇ ਕੀਤੀ ਜਾਵੇ। ਮੈਂ ਇਹ ਪ੍ਰਸਤਾਵ ਫਲੋਰ ਤੇ ਰੱਖਦਾ, ਹੱਥ ਖੜੇ ਕਰਾ ਕੇ VOTING ਕੀਤੀ ਜਾਵੇ।
ਬੈਠੋ, ਸਾਰੇ ਬੈਠ ਗਏ, ਤੁਸੀਂ ਵੀ ਬੈਠੋ, ਬੈਠੋ, ਬੈਠੋ। ਹੁਣ ਪ੍ਰਸਤਾਵ ਪੇਸ਼ ਕੀਤਾ ਗਿਆ ਅਤੇ ਪੜ੍ਹਿਆ ਗਿਆ ਸਮਝਿਆ ਜਾਵੇ। ਮੈਂ ਦੁਬਾਰਾ ਬੋਲ ਦਿੰਦੇ ਆ, ਦੁਬਾਰਾ ਬੋਲ ਦਈਏ, ਦੁਬਾਰਾ ਪੇਸ਼ ਕਰਾ ਦਿੰਦੇ ਆ। ਬਿਲਕੁਲ। ਜਿਹੜੇ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹ ਹਾਂ ਕਹਿਣ, ਹੱਥ ਹੱਥ ਖੜੇ ਕਰਕੇ ਹਾਂ ਕਹਿਣਾ ਹੈ ਜੀ। ਗਿਣਤੀ ਕਰ ਲਓ ਜੀ, ਗਿਣਤੀ ਕਰ ਲਓ, ਗਿਣਤੀ ਕਰ ਲਓ। ਯੈਸ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਨਾ ਕਹਿਣ, ਕੀ ਤੁਸੀਂ ਮੈਂ ਸਮਝਦਾ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ ਮੰਤਰੀ ਜੀ।
ਮੇਰੀ ਇੱਕ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ। ਹਾਂ ਹਾਂ, ਸਾਰੇ ਪੰਜਾਬ ਨੇ ਸੁਣ ਲਈ ਨਾ, ਇੱਕ ਦਿਨ ਇਹ ਘੱਟੋ ਘੱਟ ਇਹਨਾਂ ਬਾਰਾਂ ਦੀਆਂ ਵੋਟਾਂ ਕਰਾ ਲਓ, ਇਹਨਾਂ ਬਾਰਾਂ ਦੀਆਂ ਵੋਟਾਂ ਪਵਾ ਲਓ ਜੀ।
ਠੀਕ, ਬੈਠੋ, ਮੈਂ ਮੈਂ ਕਰਦਾ।
ਕਿਹੜਾ ਉਹ ਲਾਡੀ ਦਾ ਪਹਿਲੇ ਲਾਡੀ ਦਾ ਪਹਿਲੇ ਹੀ ਐਬਸਕੂਲ ਕਰ ਗਿਆ।
ਅਹ ਚਲੋ ਇੱਕ ਗੱਲ ਤੇ ਸੁਣ ਲਓ ਹੁਣ ਮੈਨੂੰ, ਇਸ ਪਵਿੱਤਰ ਸਦਨ ਨੂੰ ਮੈਨੂੰ ਇੱਕ ਇੱਕ ਗੱਲ ਸੁਣ ਲਓ, ਬਾਜਵਾ ਦੀ ਗੱਲ ਸੁਣ ਲਓ। ਹੁਣ ਬੈਠੋ, ਚਲੋ ਹੁਣ ਸੀਟਾਂ ਤੇ ਬੈਠੋ, ਹੁਣ ਗੱਲ ਹੋ ਗਈ ਸਾਰੀ।
ਚਲੋ ਹੁਣ ਗ- ਬੈਠੋ ਜੀ। ਹੁਣ ਤੁਸੀਂ ਬੈਠਣਾ ਨਹੀਂ ਚਾਹੁੰਦੇ, ਨਹੀਂ ਬੈਠਣਾ ਚਾਹੁੰਦੇ। ਇੱਥੇ ਕੋਈ ਗੈਸਟ ਆਏ ਆ, ਮੈਂ ਉਹਨਾਂ ਬਾਰੇ ਅਨਾਉਂਸ ਕਰਨਾ ਹੈ। ਕੋਈ ਮਾਣਯੋਗ ਸ਼ਖਸੀਅਤ ਇੱਥੇ ਪਹੁੰਚੀ ਹੈ, ਮੈਂ ਉਹਨਾਂ ਬਾਰੇ ਅਨਾਉਂਸ ਕਰਨਾ। ਸੁਣ ਲਓ, ਸੁਣ ਲਓ, ਸੁਣ ਲਓ। ਮੈਨੂੰ ਇਸ ਪਵਿੱਤਰ ਸਦਨ ਨੂੰ ਇਹ ਦੱਸਣ ਵਿੱਚ ਮਾਣ ਮਹਿਸੂਸ ਹੋ ਰਿਹਾ ਹੈ ਕਿ ਸ਼੍ਰੀ ਭੁਪਿੰਦਰ ਸਿੰਘ ਹੁੱਡਾ ਜੀ, ਸਾਬਕਾ ਮੁੱਖ ਮੰਤਰੀ ਹਰਿਆਣਾ ਅਤੇ ਮੌਜੂਦਾ ਵਿਧਾਇਕ ਹਰਿਆਣਾ ਵਿਧਾਨ ਸਭਾ, ਸ਼੍ਰੀ ਅਸ਼ੋਕ ਅਰੋੜਾ ਜੀ, ਸ਼੍ਰੀ ਸ਼੍ਰੀ ਭਰਤ ਭੂਸ਼ਣ ਬੱਤਰਾ ਜੀ।